ਭਗਤਾਂ ਦੀ ਨੀਂਦ ਚੁਰਾ ਲਊ ਖੁਦ ਮੁਖਤਿਆਰਾ ਕਲਗੀਆਂ ਵਾਲੇ ਦਾ। ਲੱਖ ਵਾਰ ਮੁਬਾਰਕ ਸਭਨਾਂ ਨੂੰ, ਅੱਜ ਆਉਣਾ ਕਲਗੀਆਂ। ਵਾਰ ਮੁਬਾਰਕ ਸਭਨਾਂ ਨੂੰ, ਅੱਜ ਆਉਣਾ ਕਲਗੀਆਂ ਵਾਲੇ ਦਾ।
ਸੋ ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਸਭ ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਸੋ ਆਪਾਂ ਖੜੇ ਹਾਂ ਜੀ ਅੱਜ ਇਸ ਟਾਈਮ parmeshar dwar sekhupur ਵਿਖੇ। ਸੋ ਬਾਈ, ਇੱਥੇ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਵੱਲੋਂ ਇੱਥੇ ਚਾਰ ਦੀਵਾਨ ਸਜਾਏ ਜਾ ਰਹੇ ਨੇ। ਸੋ ਕੱਲ 11 ਤਰੀਕ ਸੀ ਔਰ ਅੱਜ 12 ਤਰੀਕ, ਅੱਜ ਦੂਜਾ ਦੀਵਾਨ ਆ। ਸੋ ਬਾਈ, ਇੱਥੋਂ ਦੀਆਂ ਤਿਆਰੀਆਂ, ਇੱਥੋਂ ਦੀ ਸਜਾਵਟ, ਲੰਗਰ ਪਾਣੀ ਔਰ ਇੱਥੋਂ ਦਾ ਦੀਵਾਨ ਹਾਲ ਜੋ ਵੀ ਆ, ਸਾਰਾ ਕੁਝ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਚੱਲਦੇ ਹਾਂ ਹੁਣ, ਤੁਹਾਨੂੰ ਦਿਖਾਉਣੇ ਆ ਪਹਿਲਾਂ ਸਭ ਤੋਂ ਇੱਥੋਂ ਦੀਆਂ ਤਿਆਰੀਆਂ ਕਿਵੇਂ ਕਰੀਆਂ ਹੋਈਆਂ ਨੇ, ਲੜੀਆਂ ਵਗੈਰਾ ਜੋ ਵੀ ਲੱਗੀਆਂ ਹੋਈਆਂ ਨੇ, ਸਾਰੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਅੱਗੇ ਵਧਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਔਰ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਮਿਲਦੇ ਹਾਂ ਵੀਡੀਓ ਵਿੱਚ, ਵੀਡੀਓ ਸ਼ੁਰੂ ਕਰਦੇ ਹਾਂ। ਸੋ ਲਓ ਜੀ ਦੋਸਤੋ, ਆਪਾਂ ਬਾਹਰ ਆਏ ਸੀਗੇ, ਬਾਹਰ ਦੀ ਰੌਣਕ ਤੁਹਾਨੂੰ ਦਿਖਾਉਣ ਲੱਗੇ ਹਾਂ। ਆਹ ਦੇਖ ਸਕਦੇ ਹੋ, ਰੋਡ ਦੇ ਉੱਪਰ ਦੋਨਾਂ ਸਾਈਡਾਂ ਤੇ ਇਸ ਤਰ੍ਹਾਂ ਲੜੀਆਂ ਲੱਗੀਆਂ ਹੋਈਆਂ ਨੇ ਔਰ ਇਸ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਬੜੀ ਵਧੀਆ ਇੱਕ ਬੇਕਰੀ ਦੀ ਦੁਕਾਨ ਆ, ਜਿਹੜੀ ਇੱਥੋਂ ਆਰਗੈਨਿਕ ਸਾਰਾ ਸਮਾਨ ਮਿਲਦਾ ਆਪਾਂ ਨੂੰ ਖਾਣ ਪੀਣ ਵਾਸਤੇ, ਦੇਸੀ ਘਿਓ ਵਗੈਰਾ ਸਭ ਕੁਝ ਮਿਲ ਜਾਂਦਾ ਹੈ। ਔਰ ਇਹ ਹੈ ਜੀ ਮੇਨ ਗੇਟ, ਇੱਥੋਂ ਆਪਾਂ ਅੰਦਰ ਚੱਲਾਂਗੇ, ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਅੰਦਰ, ਆਓ ਜੀ। ਸੋ ਇਹ ਆ ਗਿਆ parmeshar dwar ਦਾ ਮੇਨ ਗੇਟ, ਬੜਾ ਵਧੀਆ ਤਰੀਕੇ ਨਾਲ ਸਜਾ ਰੱਖਿਆ, ਦੇਖ ਸਕਦੇ ਹੋ ਲੜੀਆਂ ਲੱਗੀਆਂ ਹੋਈਆਂ ਨੇ, ਬੜੇ ਜ਼ਿਆਦਾ ਫਲਾਵਰ ਲੱਗੇ ਹੋਏ ਨੇ ਤੇ ਸਰੂਪ ਲੱਗੇ ਹੋਏ ਨੇ, ਮਹਾਰਾਜ ਜੀ ਦੀਆਂ ਫੋਟੋਆਂ ਦੇ ਸਰੂਪ ਲੱਗੇ ਹੋਏ ਨੇ, ਫੋਟੋਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਔਰ ਇੱਥੇ ਜਗ੍ਹਾ ਜਗ੍ਹਾ ਤੇ ਪੁਲਿਸ ਵੀ ਤਾਇਨਾਤ ਆ, ਬੜੀ ਸੰਗਤ ਆ, ਭਾਰੀ ਇਕੱਠ ਹੋਣ ਵਾਲਾ ਅੱਜ ਇੱਥੇ ਦੇਖ ਸਕਦੇ ਹੋ। ਔਰ ਦੋਨਾਂ ਸਾਈਡਾਂ ਤੇ ਪੂਰਾ ਸ਼ਿੰਗਾਰਿਆ ਹੋਇਆ। ਇੱਧਰ ਦੇਖ ਸਕਦੇ ਹੋ, ਪਹਿਲਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦਿੰਦੇ ਆ, ਠੀਕ ਹੈ। ਆਹ ਦੇਖੋ, ਇਹ ਸਪੀਕਰ ਲੱਗੇ ਹੋਏ ਨੇ, ਜਿਹੜਾ ਕਿ ਪੰਡਾਲ ਹੈ, ਪੰਡਾਲ ਦੇ ਅੰਦਰੋਂ ਸਾਰੀ ਜਗ੍ਹਾ ਆਪਣੀ ਆਵਾਜ਼ ਆਉਂਦੀ ਹੈ, ਕਿੱਥੇ ਵੀ ਖੜ੍ਹ ਕੇ ਆਪਾਂ ਦੀਵਾਨ ਸਰਵਣ ਕਰ ਸਕਦੇ ਹਾਂ। ਔਰ ਆਹ ਦੇਖ ਸਕਦੇ ਹੋ ਇੱਧਰਲੀ ਸਾਈਡ ਤੇ ਕਿੰਨਾ ਵਧੀਆ ਝੰਡੇ ਲੱਗੇ ਹੋਏ ਨੇ, ਕਿੰਨੀਆਂ ਵਧੀਆ ਲੜੀਆਂ ਲੱਗੀਆਂ ਹੋਈਆਂ ਨੇ, ਪੂਰੇ ਦਿਲੋਂ ਕੰਮ ਕੀਤਾ ਹੋਇਆ ਦੇਖ ਸਕਦੇ ਹੋ। ਔਰ ਆਹ ਦੇਖੋ, ਤੁਹਾਨੂੰ ਆਹ ਚੀਜ਼ ਦਿਖਾਉਣਾ, ਕਿੰਨੀ ਸੋਹਣੀ ਲੱਗ ਰਹੀ ਹੈ, ਜਗਮਗ ਜਗਮਗ ਕਰ ਰਹੀ ਹੈ। parmeshar dwar sahib ਲਿਖਿਆ ਹੋਇਆ ਇਹਦੇ ਉੱਪਰ, ਦੇਖ ਸਕਦੇ ਹੋ, ਨੀਚੇ ਵੀ ਸ਼ਿੰਗਾਰਿਆ ਹੋਇਆ। ਔਰ ਇਹ ਹੈ ਜੀ ਗੁਰਦੁਆਰਾ ਸਾਹਿਬ ਦੀ ਲੈਫਟ ਸਾਈਡ, ਦੇਖ ਸਕਦੇ ਹੋ ਬੜਾ ਵਧੀਆ ਇੱਕ ਇੱਕ ਬੂਟਾ ਸ਼ਿੰਗਾਰ ਰੱਖਿਆ, ਆਂਡੀਆਂ ਲਾ ਰੱਖੀਆਂ ਨੇ ਬੂਟਿਆਂ ਦੇ ਅੰਦਰ ਵੀ, ਤੇ ਜਗ੍ਹਾ ਜਗ੍ਹਾ ਤੇ ਪੋਸਟਰ ਲੱਗੇ ਹੋਏ ਨੇ ਤੇ ਗੁਰਦੁਆਰਾ ਤਾਂ ਪੂਰਾ ਹੀ ਸ਼ਿੰਗਾਰ ਰੱਖਿਆ ਲੜੀਆਂ ਲਾ ਕੇ। ਆਹ ਦੇਖੋ, ਇਸ ਤਰ੍ਹਾਂ ਤਰੀਕੇ ਨਾਲ ਬੜੇ ਵਧੀਆ ਤਰੀਕੇ ਨਾਲ ਸਾਰਾ ਸ਼ਿੰਗਾਰ ਰੱਖਿਆ। ਸੋ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ, ਦੇਖ ਸਕਦੇ ਹੋ ਆਹ ਟਾਇਰ ਨੇ, ਟਾਇਰਾਂ ਦੇ ਉੱਪਰ ਰੰਗ ਕਰਕੇ ਇਹ ਸਜਾ ਰੱਖੇ ਨੇ ਤੇ ਇੱਕ ਇੱਕ ਪੱਤੇ ਦੇ ਅੰਦਰ ਲੜੀਆਂ ਲੱਗੀਆਂ ਹੋਈਆਂ ਨੇ, ਚੰਗੀ ਤਰ੍ਹਾਂ ਸਜਾ ਰੱਖਿਆ ਪੂਰਾ। ਤੇ ਆਹ ਲੰਗਰ ਹਾਲ ਆ ਗਿਆ, ਇਹਦੇ ਉੱਪਰ ਵੀ ਲੜੀਆਂ ਪਾ ਰੱਖੀਆਂ ਨੇ ਔਰ ਇਹ ਸਾਈਡ ਐਂਡ ਤੱਕ ਨੇ ਸਾਰੀਆਂ ਲੜੀਆਂ।
ਔਰ ਆਹ ਦੇਖੋ ਜੀ, ਕਿੰਨਾ ਵਧੀਆ ਪਾਣੀ ਚੱਲ ਰਿਹਾ, ਬੜਾ ਵਧੀਆ ਲੱਗ ਰਿਹਾ। ਕੋਲ ਖੜ੍ਹ ਕੇ ਜ਼ਿਆਦਾ ਵਧੀਆ ਲੱਗਦਾ, ਦੇਖ ਸਕਦੇ ਹੋ ਤੁਸੀਂ ਆਪਣੀਆਂ ਅੱਖਾਂ ਨਾਲ ਚੰਗੀ ਤਰ੍ਹਾਂ। ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ। ਸੋ ਇਹ ਸਾਈਡ ਤੇ ਦੇਖ ਸਕਦੇ ਹੋ ਤੁਸੀਂ, ਲੰਗਰ ਦੇ ਬਾਹਰ ਸੰਗਤਾਂ ਸੇਵਾ ਕਰ ਰਹੀਆਂ ਨੇ, ਬਰਤਨ ਧੋ ਰਹੀਆਂ ਨੇ ਤੇ ਸਾਹਮਣੇ ਲੰਗਰ ਛਕਣ ਜਾਂਦੇ ਨੇ ਲੋਕੀ, ਸਾਹਮਣੇ ਲੰਗਰ ਹਾਲ ਹੈ। ਔਰ ਇਹ ਸਾਈਡ ਤੇ ਚਾਹ ਦਾ ਲੰਗਰ ਵੀ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ। ਚਾਹ ਦੀਆਂ ਕੈਨੀਆਂ ਭਰ ਕੇ ਆਉਂਦੀਆਂ ਨੇ ਤੇ ਇੱਥੇ ਵਰਤਾਈ ਜਾ ਰਹੀ ਹੈ ਸਾਰੀ ਚਾਹ। ਸੋ ਦੇਖ ਸਕਦੇ ਹੋ ਹੁਣ ਆਪਾਂ ਆਏ ਹਾਂ ਲੰਗਰ ਹਾਲ ਦੇ ਅੰਦਰ, ਪ੍ਰਸ਼ਾਦਾ ਪਾਣੀ ਛਕਾਂਗੇ, ਫਿਰ ਆਪਾਂ ਜਾਵਾਂਗੇ ਦੀਵਾਨ ਹਾਲ ਦੇ ਅੰਦਰ। ਦੇਖੋ ਕਿੰਨੇ ਵਧੀਆ ਤਰੀਕੇ ਨਾਲ ਬੈਠ ਕੇ ਲੰਗਰ ਛਕਾਇਆ ਜਾ ਰਿਹਾ ਤੇ ਸੰਗਤਾਂ ਵੀ ਲੰਗਰ ਬੜੇ ਆਰਾਮ ਨਾਲ ਛਕ ਰਹੀਆਂ ਨੇ। ਚਲੋ ਜੀ, ਬਾਬਾ ਜੀ ਲੱਗ ਗਏ ਨੇ, ਸੋ ਚੱਲਦੇ ਹਾਂ, ਥੋੜ੍ਹੇ ਜਿਹਾ ਲੇਟ ਹੋ ਗਏ ਅਸੀਂ, ਪ੍ਰਸ਼ਾਦਾ ਪਾਣੀ ਛਕ ਲਿਆ। ਹੁਣ ਚੱਲਦੇ ਹਾਂ ਆਪਾਂ ਦੀਵਾਨ ਹਾਲ ਦੇ ਅੰਦਰ, ਦਿਖਾਉਣਾ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਵਾਉਂਦੇ ਹਾਂ। ਸੋ ਬਈ ਤੁਹਾਨੂੰ ਆਪਾਂ ਲੈ ਕੇ ਆਏ ਹਾਂ ਇਸ ਟਾਈਮ ਕਲਗੀਧਰ ਨਿਵਾਸ ਸਥਾਨ। ਆਹ ਦੇਖ ਸਕਦੇ ਹੋ ਕਹਿੰਦੇ ਇੱਥੇ ਕਾਰ ਖੜ੍ਹੀ ਆ ਵਾਲੀ। ਕਮੈਂਟ ਕਰਕੇ ਆਹ ਗੱਡੀ ਦਾ ਨਾਮ ਦੱਸੋ ਜਿਹਨੂੰ ਜਿਹਨੂੰ ਪਤਾ, ਦੇਖਦੇ ਹਾਂ। ਸੋ ਇਹਦੇ ਪਿੱਛੇ ਬੈਕ ਸਾਈਡ 'ਤੇ ਦੇਖ ਸਕਦੇ ਹੋ ਕਿੰਨੀ ਸੋਹਣੀ ਤਰੀਕੇ ਨਾਲ ਸਜਾਵਟ ਕੀਤੀ ਹੋਈ ਆ ਕਲਗੀਧਰ ਨਿਵਾਸ ਦੀ, ਜਿੱਥੇ ਕਿ ਸੰਤ ਬਾਬਾ ਰਣਜੀਤ ਸਿੰਘ ਜੀ dhadrianwale ਮਿਲਦੇ ਨੇ ਸੰਗਤ ਨੂੰ। ਆਹ ਜਗ੍ਹਾ ਉਹ ਜਿੱਥੇ ਸੰਗਤ ਮਿਲਦੀ ਹੈ ਬਾਬਾ ਜੀ ਨੂੰ। ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਨਾਲ ਸ਼ਿੰਗਾਰਿਆ ਹੋਇਆ। ਔਰ ਆਹ ਦੇਖ ਸਕਦੇ ਹੋ ਲੰਗਰ ਹਾਲ ਦੇ ਉੱਪਰ ਵੀ ਲੜੀਆਂ ਪਾ ਰੱਖੀਆਂ ਨੇ ਔਰ ਜਿਹੜਾ ਇਹ ਰਸਤਾ ਜਾਂਦਾ ਪੰਡਾਲ ਨੂੰ, ਇਹ ਸਾਹਮਣੇ ਸਾਰਾ ਸਜਾ ਰੱਖਿਆ। ਔਰ ਇਹ ਸਾਈਡ 'ਤੇ ਕਲਗੀਧਰ ਨਿਵਾਸ ਆ, ਜਿਹੜਾ ਕਿ ਮੈਂ ਤੁਹਾਨੂੰ ਹੁਣੀ ਹੁਣੀ ਦਿਖਾਇਆ। ਆਹ ਦੇਖ ਸਕਦੇ ਹੋ A to Z ਸਾਰਾ ਕੁਛ ਸ਼ਿੰਗਾਰ ਰੱਖਿਆ, ਚੰਗੀ ਤਰ੍ਹਾਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਦੀਵਾਨ ਹਾਲ ਵੱਲ ਨੂੰ। ਔਰ ਆਹ ਦੇਖ ਸਕਦੇ ਹੋ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ, ਜੀ ਆਇਆਂ ਨੂੰ ਲਿਖਿਆ ਹੋਇਆ, ਠੀਕ ਹੈ। ਸੋ ਇਹ ਉਹ ਜਗ੍ਹਾ ਜੀ ਜਿੱਥੇ ਕਿ ਅੰਦਰ ਸਾਹਮਣੇ ਦੇਖੋ ਦੀਵਾਨ ਹਾਲ ਹੈ ਔਰ ਉਹਦੇ ਬਾਹਰ ਦੋਵਾਂ ਸਾਈਡਾਂ 'ਤੇ ਘਾਹ ਲੱਗਿਆ ਹੋਇਆ ਜਿਹੜਾ, ਅਤੇ ਉੱਥੇ ਇਹ ਡੈਕੋਰੇਸ਼ਨ ਕੀਤੀ ਹੋਈ ਹੈ, ਦੇਖ ਸਕਦੇ ਹੋ ਚੰਗੀ ਤਰ੍ਹਾਂ ਕਿੰਨੀ ਸੋਹਣੀ ਲੱਗ ਰਹੀ ਹੈ। ਔਰ ਆਹ ਦੇਖੋ ਬਈ ਸੰਗਤ ਵਾਸਤੇ ਕਿੰਨਾ ਸੋਹਣਾ ਕੰਮ ਕਰ ਰਿਹਾ ਵੀਰ, ਧੂੰਆਂ ਕਰ ਰਿਹਾ ਕਿ ਮੱਛਰ ਨਾ ਆਵੇ ਇੱਥੇ, ਬੜਾ ਜ਼ਿਆਦਾ ਮੱਛਰ ਲੜਦਾ ਗਰਮੀਆਂ ਵਿੱਚ। ਦੇਖੋ ਕਿੰਨਾ ਸੋਹਣਾ ਕੰਮ ਕਰ ਰਿਹਾ ਵੀਰ, ਸਾਰੇ ਕਿਤੇ ਫੇਰਤੇ ਨੇ, ਧੂੰਆਂ ਹੀ ਧੂੰਆਂ ਕਰਤਾ ਬਾਈ ਨੇ। ਕਿੰਨੀ ਸੋਹਣੀ ਚੀਜ਼ ਆ ਦੇਖੋ ਆ ਵੀ, ਹੈ ਨਾ। ਸੋ ਆਹ ਦੇਖੋ ਬਾਈ, ਉਹ ਸਾਹਮਣੇ ਰੋਡ ਹੈ, ਇਹ ਦੇਖ ਸਕਦੇ ਹੋ ਟੈਂਕੀ ਦੇ ਕੋਲ ਜਿਹੜਾ ਰੋਡ ਹੈ ਕਿਵੇਂ ਹਰਾ ਭਰਾ ਕਰ ਰੱਖਿਆ। ਜਿਹੜੇ ਸਾਰੇ ਦਰਖਤ ਨੇ, ਪੇੜ ਨੇ, ਬੂਟੇ ਨੇ, ਸਾਰਿਆਂ ਵਿੱਚ ਆਂਡੀਆਂ ਲਾ ਰੱਖੀਆਂ ਨੇ, ਲੜੀਆਂ ਲਾ ਰੱਖੀਆਂ ਨੇ। ਔਰ ਆਹ ਆ ਗਿਆ ਜੀ ਦੀਵਾਨ ਹਾਲ, ਦੇਖੋ ਕਿੰਨਾ ਸੋਹਣਾ ਚੁੰਨੀਆਂ ਪਾ ਕੇ ਸ਼ਿੰਗਾਰਿਆ ਹੋਇਆ, ਸਾਹਮਣੇ ਫੋਟੋਆਂ ਲੱਗੀਆਂ ਹੋਈਆਂ ਨੇ ਗੁਰੂ ਗੋਬਿੰਦ ਸਿੰਘ ਜੀ ਦੀਆਂ। ਔਰ ਦੇਖੋ ਆਹ ਮੇਨ ਗੇਟ ਹੈ, ਇੱਥੋਂ ਹੁਣ ਆਪਾਂ ਐਂਟਰ ਕਰਦੇ ਹਾਂ, ਫਿਰ ਦਿਖਾਉਣਾ ਤੁਹਾਨੂੰ ਅੰਦਰ ਜਾ ਕੇ। ਸੋ ਆਹ ਦੇਖੋ ਬਾਈ, ਆਪਾਂ ਅੰਦਰ ਐਂਟਰ ਹੋਏ ਹਾਂ ਅਤੇ ਇੱਧਰ ਦੇਖੋ ਪਾਲਕੀ ਸਾਹਿਬ ਖੜ੍ਹੀ ਹੈ, ਇੱਧਰ ਮਹਾਰਾਜ ਸਰੂਪ ਲੈ ਕੇ ਆਏ ਹੋਣਗੇ ਇਹ ਗੱਡੀ ਦੇ ਅੰਦਰ। ਅਤੇ ਦੇਖ ਸਕਦੇ ਹੋ ਕਿੰਨਾ ਸੋਹਣਾ ਸਰੂਪ ਲੱਗਿਆ ਹੋਇਆ ਬਾਬਾ ਜੀ ਦਾ। ਔਰ ਹਲੇ ਸੰਗਤ ਆ ਰਹੀ ਆ, ਪੂਰਾ ਭਰ ਜਾਣਾ ਇਹ ਪੰਡਾਲ, ਦੇਖਿਓ ਜਦੋਂ ਤੱਕ ਬਾਬਾ ਜੀ ਨੇ ਲੱਗਣਾ।
ਸਾਡੀ ਜ਼ਿੰਦਗੀ 'ਚ ਮਾੜਾ ਜਿਹਾ ਦੁੱਖ ਆ ਜਾਏ, ਉਦੋਂ ਹੀ ਸਾਡਾ ਮਨ ਡਾਵਾਂ ਡੋਲ ਹੋ ਜਾਂਦਾ ਹੈ। ਸਾਡੀ ਜ਼ਿੰਦਗੀ 'ਚ ਕੱਲ੍ਹ ਵੀ ਸੁਣਿਆ, ਸਾਡੀ ਜ਼ਿੰਦਗੀ 'ਚ ਖੁਸ਼ੀ ਆਵੇ, ਅਸੀਂ ਬਹੁਤ ਉੱਪਰ ਨੂੰ ਜਾਂਦੇ ਹਾਂ, ਪਰ ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੁੰਦਾ ਵੀ ਜਿਹੜੀ ਅੱਜ ਕੱਲ੍ਹ ਸੁਣਿਆ ਤੁਸੀਂ ਵੀ ਜਿਵੇਂ ਘਰ ਵਿੱਚ ਵਿਆਹ ਹੁੰਦਾ ਹੈ, ਘਰ ਵਿੱਚ ਸ਼ਾਦੀ ਰੱਖੀ ਹੁੰਦੀ ਹੈ, ਸ਼ਾਦੀ ਵੇਲੇ ਸਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਹੁੰਦਾ ਹੈ, ਪਕੌੜੇ ਬਣਦੇ ਆ, ਜਲੇਬੀਆਂ ਬਣਦੀਆਂ, ਗੁਲਾਬ ਜਾਮਣ ਬਣਦੇ ਆ, ਗੀਤ ਗਾਏ ਜਾਂਦੇ ਆ, ਨੱਚਣ ਵਾਲੇ ਆ ਜਾਂਦੇ ਆ।
ਬਾਕੀਆਂ ਨੇ ਆ ਜਾਣਾ, ਹੌਲੀ ਹੌਲੀ ਪਹੁੰਚ ਜਾਣਾ। ਤੇ ਆਓ ਆਪਾਂ ਹੁਣ ਟਿਕਾ ਬਣਾ ਕੇ ਨਾ ਮਨ ਬਿਰਤੀ ਇਕਾਗਰ ਕਰਕੇ ਬੈਠੇ ਲਈ ਜੀ ਆਇਆਂ ਆਪ ਸਾਰਿਆਂ ਨੂੰ। ਤੇ ਸਾਡਾ ਫਰਜ਼ ਬਣਦਾ ਹੈ ਕੋਈ ਹੋਵੇ, ਖਾਸ ਕਰਕੇ ਜਿਹਨੂੰ ਜਨਤਾ ਨੇ, ਲੋਕਾਂ ਨੇ ਪਸੰਦ ਕੀਤਾ, ਜਦੋਂ ਵੀ ਕੋਈ ਗੁਰੂ ਘਰ ਵਿੱਚ ਆਵੇ, ਆਇਆਂ ਦਾ ਮਾਣ ਸਤਿਕਾਰ ਹਮੇਸ਼ਾ ਹੀ ਹੁੰਦਾ। ਸੋ ਜੋ ਮੈਂ ਬੇਨਤੀ ਲੱਗਾ ਸੀ ਕਰਨ, ਟਿਕਾ ਬਣਾ ਕੇ ਰੱਖਣਾ ਪਿਆਰਿਓ। ਗੱਲ ਤੇ ਨਿੱਕੀ ਜਿਹੀ ਹੁੰਦੀ ਹੈ, ਕਮਾਉਣ ਤੇ ਜ਼ਿੰਦਗੀਆਂ ਲੰਘ ਜਾਂਦੀਆਂ।
ਤੂੰ ਨਹੀਂ ਮਾਰੇ, ਧੱਕੇ ਨਾਲ ਮੇਰੇ ਪਿਓ ਨੇ ਪਾਪ ਕਰਵਾਇਆ।
ਸੋ ਦੋਸਤੋ, ਹੁਣ ਆਪਾਂ ਬਾਹਰ ਆ ਗਏ ਹਾਂ ਤੇ ਬਾਬਾ ਜੀ ਦੀਵਾਨ ਚੱਲ ਰਹੇ ਨੇ ਅੰਦਰ। ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਨਮਸਕਾਰ ਕਰਕੇ ਘਰ ਜਾਣਾ ਔਰ ਬਾਰਿਸ਼ ਸ਼ੁਰੂ ਹੋ ਗਈ, ਦੇਖ ਸਕਦੇ ਹੋ ਕਣੀਆਂ ਪੈ ਰਹੀਆਂ ਨੇ। ਔਰ ਗੁਰਦੁਆਰਾ ਸਾਹਿਬ ਦਰਸ਼ਨ ਕਰੋ ਬਈ, ਕਿੰਨਾ ਸੋਹਣਾ ਲੱਗ ਰਿਹਾ, ਕਮਾਲ ਆ ਯਾਰ, ਦੇਖੋ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਔਰ ਕਣੀਆਂ ਪੈ ਰਹੀਆਂ ਨੇ, ਦੇਖੋ ਕਿੰਨਾ ਸੋਹਣਾ ਸ਼ਿੰਗਾਰਿਆ ਹੋਇਆ, ਬਾ ਕਮਾਲ ਹੈ। ਸੋ ਬਾਈ ਹੁਣ ਆਪਾਂ ਚਾਹ ਦਾ ਲੰਗਰ ਛਕ ਕੇ ਫਿਰ ਆਪਾਂ ਜਾਂਦੇ ਹਾਂ ਘਰ। ਸੋ ਵੀਡੀਓ ਕਿਵੇਂ ਲੱਗੀ ਜਰੂਰ ਦੱਸੋ ਕਮੈਂਟ ਕਰਕੇ। ਮਿਲਾਂਗੇ ਅਗਲੀ ਵੀਡੀਓ 'ਚ, ਉਦੋਂ ਤੱਕ ਬਾਏ ਬਾਏ।